ਗਰਮੀ ਨੇ ਤਸੱਲੀ ਕਰਾਈ ਪਈ ਆ ਪੂਰੀ। ਸੋਨੂ ਭਾਜੀ ਸਾਡਾ ਬਚਿਆ ਪਿਆ ਅੱਜ, ਐ ਲਹਿਰ ਹੀ ਲੱਗੀ ਪਈ ਆ ਗਰਮੀ ਵਾਲੀ ਤਾਂ। ਆ ਗਿਆ ਜੀ, ਕਹਿੰਦੇ ਕੌਣ ਆ ਗਿਆ, ਕੌਣ ਆ ਗਿਆ? ਸੋਨੂ ਸੇਠ ਆ ਗਿਆ। ਸਾਨੂੰ ਇੱਥੇ ਚਾੜਿਆ ਲੀਚੀ ਦੇ ਬੂਟੇ ਤੇ, ਉਹ ਬੈਠਾ ਜੀ ਸੋਨੂ ਸੇਠ ਥੱਲੇ ਲੀਚੀਆਂ ਇਕੱਠੀਆਂ ਕਰਨ। ਕਹਿੰਦੇ ਵੀ ਤੁਸੀਂ ਹੁਣ ਵਿਹਲੇ ਹੋ ਗਏ ਆ, ਚਲੋ ਇੱਕ ਟਰਾਲੀ ਰਹਿ ਗਈ ਆ ਭਰਨ ਵਾਲੀ, ਉਹ ਆ ਜਾਊਗੀ ਭਰ ਕੇ ਆਪੇ ਲੈ ਆਉਣੀ ਅਸੀਂ, ਤੇ ਤੁਸੀਂ ਆਹ ਕੰਮ ਨਿਬੇੜੋ। ਚੈੱਕ ਕਰੋ ਆਪਣਾ ਬੰਦਾ ਕੱਲ ਪਿਆ ਪਿਆ ਅੱਖਾਂ ਬੰਦ ਕਰਕੇ ਚਲਾਉਣ ਡਿਆ, ਉਹ ਹਿਸਾਬ ਆ। ਸਤਿ ਸ੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਆ ਗਏ ਸੀ ਆਪਾਂ ਮੋਟਰ ਤੇ, ਕੰਮ ਆਪਣਾ ਚੱਲਣ ਡਿਆ। ਤੇ ਪਹਿਲਾਂ ਆਪਾਂ ਇੱਧਰ ਉੱਧਰ ਹੋਰ ਕਿਤੇ ਗਏ ਹੋਏ ਸੀ, ਲੱਗੇ ਹੋਏ ਵੱਢਣ ਆਪਾਂ ਮੱਕੀ ਅੱਜ ਮੋਟਰ ਵਾਲੀ। ਤੇ ਆਹ ਖੜੀਆਂ ਆਪਣੀਆਂ ਟਰਾਲੀਆਂ ਟਰੋਲੀਆਂ ਸਾਰੀਆਂ ਖਾਲੀ ਕਰਕੇ, ਤੇ ਆਹ ਟਰਾਲੀ ਆਪਣੀ ਭਰ ਗਈ ਆ ਸਮਝੋ। ਬਸ ਤੇ ਮਿੱਤਰੋ ਚੱਲੀ ਜਾਂਦਾ ਕੰਮ, ਇੱਕ ਟਰਾਲੀ ਕਰ ਆਂਦੀ ਆ ਇੱਧਰ ਤੇ ਭਰ ਚੱਲੀ ਦੂਜੀ ਵੀ ਅੱਜ। ਲਓ ਜੀ ਭਰ ਗਈ ਇੱਕ ਹੋਰ। ਤੇ ਚੱਲੇ ਇਹਨੂੰ ਆਪਾਂ ਸ਼ੈੱਡ 'ਚ ਖੜੀ ਕਰਨ ਲਈ, ਭਰ ਕੇ ਸਾਰੀਆਂ ਸ਼ੈੱਡ 'ਚ ਲਾ ਲੈਣੀਆਂ। ਜੇ ਸ਼ਾਮਾਂ ਤੱਕ ਟਾਈਮ ਲੱਗੂਗਾ ਤਾਂ ਛੱਡ ਆਵਾਂਗੇ ਸ਼ੈਲਰ ਜਾਂ ਮੰਡੀ 'ਚ, ਨਹੀਂ ਤੇ ਫਿਰ ਸਵੇਰੇ ਕੱਲ੍ਹ ਨੂੰ ਜਾਣਗੀਆਂ। ਫਿਰ ਆ ਗਈ ਉਹ ਆਪਾਂ ਲੈ ਕੇ ਟਰਾਲੀ। ਹਜੇ ਤਾਂ ਸਾਰਾ ਖਾਲੀ ਆ, ਜਿੱਥੇ ਮਰਜ਼ੀ ਕੱਢ ਦੋ ਉਹ ਹਿਸਾਬ ਆ, ਸਿੱਧੀ ਕਰ ਦੋ ਮਾੜੀ ਜੀ ਭਾਵਾਂ। ਤੇ ਬਾਕੀ ਵੀ ਇੱਥੇ ਲਿਆ ਕੇ ਲਾ ਲਾਂਗੇ ਹੁਣ ਮੰਡੀ 'ਚ, ਦੇਖਾਂਗੇ ਸਵੇਰੇ ਲੈ ਜਾਣੀ ਆ ਕਿ ਕਦੋਂ ਲੈ ਜਾਣੀ ਆ। ਜੇ ਲੋੜ ਪੈ ਗਈ ਟਰਾਲੀ ਦੀ ਵੀ ਚਾਰੇ ਭਰ ਗਈਆਂ, ਫੇਰ ਇੱਕ ਲਾ ਆਵਾਂਗੇ। ਭਰਤਾ ਹੀ ਉਹ ਘੱਟੇ ਨਾਲ ਪਤੰਦਰ ਨੇ ਲੱਗੇ ਹੋਏ। ਬਸ ਇੱਧਰੋਂ ਆ ਵੱਢਿਆ ਗਿਆ ਜੀ ਉਹ, ਤੇ ਚੱਲੀ ਜਾਂਦਾ ਕੰਮ ਮਿੱਤਰੋ। ਗਰਮੀ ਨੇ ਤਸੱਲੀ ਕਰਾਈ ਪਈ ਆ ਪੂਰੀ, ਪੂਰਾ ਐਂ ਪਤਾ ਲੱਗਣ ਡਿਆ ਗਰਮੀ 'ਚ ਆਹ ਹਾਲ ਹੋਣ ਡਿਆ ਵਾ ਘੱਟੇ 'ਚ। ਇਸ ਟਾਈਮ ਸਭ ਤੋਂ ਪਿਆਰੀ ਚੀਜ਼ ਮੈਨੂੰ ਆਹ ਲੱਗ ਰਹੀ ਆ ਬਸ, ਵਿਚਾਰਾ ਜਿਹੜਾ ਹਵਾ ਸੁੱਟਣ ਡਿਆ। ਚਲੋ ਇਹ ਵੀ ਗਰਮ ਹਵਾ ਸਿੱਟਦਾ, ਪਰ ਫੇਰ ਵੀ ਬਥੇਰਾ ਆਸਰਾ ਵਾ ਇਹਦਾ ਵਿਚਾਰੇ ਦਾ। ਐਂ ਤਸੱਲੀ ਹੋਈ ਪਈ ਆ ਗਰਮੀ ਨਾਲ, ਪੂਰਾ ਕੰਮ ਖਤਰਨਾਕ ਆ। ਆਹ ਧੰਨ ਦੇ ਵਿਚਾਰੇ ਜਿਹੜੇ ਲੱਗੇ ਹੋਏ ਆ ਭਰਾਵਾ ਸਾਰੇ ਜਣੇ। ਚਲੋ ਚੱਲੀ ਜਾਂਦਾ ਕੰਮ, ਕਰਨਾ ਹੀ ਪੈਣਾ। ਜਿੰਨਾ ਕੁ ਆਪਣਾ ਆਪਾਂ ਕਰੀ ਜਾਂਦੇ, ਜੋ ਇਹਨਾਂ ਦਾ ਉਹ ਇਹ ਕਰੀ ਜਾਂਦੇ। ਬਸ ਸਾਰੇ ਲੱਗੇ ਹੋਏ ਆ ਆਪੋ ਆਪਣੀ ਜਗ੍ਹਾ ਤੇ। ਕਹਿੰਦੇ ਮਿੱਤਰੋ ਟਰਾਲ ਤੇ ਗੁੱਠਾਂ ਗੁੱਠਾਂ ਆਲੂ ਮੱਕੀ ਕਰ ਲਈ, ਇੱਕ ਬੰਬੂ ਪਵਾ ਕੇ ਹੋਰ ਤਾਂ ਤੇ ਇਹਨੂੰ ਲਾਉਣੇ ਸ਼ੈੱਡ 'ਚ, ਤੇ ਮੁੜ ਕੇ ਇਹਦੇ ਨਾਲ ਮਗਰ 90 ਦੇ ਆਪਾਂ ਪਾਉਣਾ ਟਰਾਲਾ ਆਪਣਾ ਵੱਡਾ, ਉਹ ਭਰਾਉਣਾ। ਤੇ ਹੋਈਏ ਕਾਇਮ ਜੇ ਹੁਣ ਚੱਲੀਏ ਟਰਾਲੀ ਦੇ ਉੱਤੇ ਮੱਕੀ ਸੈੱਟ ਕਰੀਏ।
ਸੋਨੂ ਭਾਜੀ ਸਾਡਾ ਬਚਿਆ ਪਿਆ ਅੱਜ, ਉਹ ਬੈਠਾ ਜਾ ਕੇ ਮਜ਼ੇ ਨਾਲ ਸ਼ੈਲਰ 'ਚ ਤੇ ਮੰਡੀ 'ਚ ਮਜ਼ੇ ਨਾਲ ਉੱਥੇ ਪੱਖੇ ਥੱਲੇ। ਉਹ ਬਚ ਗਿਆ ਅੱਜ, ਟਾਈਮ ਨਾਲ ਭੱਜ ਗਿਆ ਪਹਿਲਾਂ ਹੀ। ਬਸ ਇੱਕ ਬੰਬੂ ਜੋਗਾ ਰਹਿ ਗਿਆ, ਪਾ ਕੇ ਇੱਕ ਬੰਬੂ ਇੱਧਰੋਂ ਕਰ ਲਈ ਆ ਸਿੱਧੀ ਸਿੱਧੀ ਜੀ, ਤੇ ਉੱਥੇ ਪੈ ਕੇ ਅੱਧੀ ਅੱਧੀ ਉੱਪਰ ਪੈ ਜੂ ਬੰਬੂ ਪੂਰਾ ਤੇ ਭਰ ਜਾਣੀ ਇਹ ਵੀ। ਲਈ ਆਉਂਦੀ ਉਹ ਮਸ਼ੀਨ, ਪਾ ਕੇ ਆਖਰੀ ਬੰਬੂ ਤੇ ਕਰੀਏ ਕੰਮ ਖਤਮ। ਇਹ ਟਰਾਲੀ ਵੀ ਲਾਈਏ ਸ਼ੈੱਡ 'ਚ ਆਪਾਂ ਭਰ ਕੇ, ਹੋਈਏ ਵਿਹਲੇ ਫੇਰ। ਇਸ ਟਰਾਲੀ ਵੱਲੋਂ ਉੱਦਾਂ ਤਾਂ ਨਹੀਂ ਹੁੰਦੇ ਵਿਹਲੇ ਅਜੇ। ਹੋ ਗਈ ਫੁੱਲ, ਭਰ ਲਈ ਉਹ। ਤੇ ਆ ਗਿਆ ਜੀ ਬਾਪੂ ਇੱਧਰ, ਤੇ ਚੱਲੇ ਲੈ ਕੇ ਇਹਨੂੰ ਸ਼ੈੱਡ 'ਚ ਖੜੀ ਕਰਕੇ ਆਉਣੇ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਗਰਮੀ ਤਾਂ ਐਂ ਲਹਿਰ ਹੀ ਲੱਗੀ ਹੋਈ ਆ ਗਰਮੀ ਵਾਲੀ ਤਾਂ। ਤੇ ਚੱਲ ਕੇ ਬਸ ਇਹਨੂੰ ਖੜੀ ਕਰਦੇ, ਫਿਰ ਉਹ ਟਰਾਲਾ ਪਾਉਣਾ ਆਪਣਾ ਵੱਡਾ, ਉਹ 'ਚ ਕਿਉਂਕਿ ਇੱਕ ਬੰਬੂ ਪਹਿਲਾਂ ਪਾਇਆ ਪਿਆ ਸਵੇਰ ਦਾ, ਉਹ ਪਾ ਕੇ ਫਿਰ ਉਹਨੂੰ ਲੈ ਕੇ ਆਉਣੇ ਆ। ਬਾਕੀ ਰੇਟ ਵੀ ਕੋਈ ਜ਼ਿਆਦਾ ਐਤਕੀ ਵਧੀਆ ਚੱਲਣ ਨਹੀਂ ਡਿਆ ਮੱਕੀ ਦਾ ਹਜੇ ਤਾਂ। ਪਹਿਲਾਂ ਜਿਹੜੀਆਂ ਆਈਆਂ ਸੀ ਥੋੜ੍ਹੀਆਂ ਜਿਹੀਆਂ ਦੋ ਚਾਰ, ਉਹ ਸਹੀ ਸੀ, ਮੁੜ ਕੇ ਤਾਂ ਕੰਮ ਇੱਦਾਂ ਹੀ ਆ। 1200-1300 ਹੀ ਆ ਰੇਟ ਹਜੇ ਜੋ ਪਤਾ ਲੱਗਿਆ ਹਜੇ ਤੱਕ, ਬਾਕੀ ਦੇਖੋ ਕੀ ਬਣਦਾ। ਆ ਗਿਆ ਜੀ ਕਹਿੰਦੇ, ਕੌਣ ਆ ਗਿਆ, ਕੌਣ ਆ ਗਿਆ? ਸੋਨੂ ਸੇਠ ਆ ਗਿਆ। ਇਹ ਰੋਟੀ ਖਾਣ ਆਇਆ ਹੁਣ। ਤਾਂ ਕਰਕੇ ਤੇ ਆਪਾਂ ਵੀ ਪਹੁੰਚ ਗਏ ਮਸਤ ਸ਼ੈੱਡ 'ਚ, ਲਾ ਕੇ ਇਹਨੂੰ ਖੜੀ ਕਰਕੇ ਲੈ ਕੇ ਚੱਲਦੇ ਟਰੈਕਟਰ ਮਗਰ ਪਾਉਣੇ ਫਿਰ ਦੂਜੀ ਟਰਾਲੀ ਵੱਡੀ ਆਪਣੀ, ਤੇ ਉਹ ਭਰਾ ਕੇ ਫਿਰ ਚੌਥੀ ਭਰਾ ਕੇ ਫਿਰ ਲੈਣ ਸਿਰ ਲਾ ਲੈਣੀ ਆ ਰਾਤ ਤੱਕ ਵੀ ਆਪਾਂ। ਬਾਕੀ ਆਹ ਜਿਹੜਾ ਸ਼ੈੱਡ ਦਾ ਹੁਣ ਸਵਾਦ ਆ ਨਾ, ਇਸੇ ਗੱਲੋਂ ਹੀ ਬਣਾਈ ਇਹ ਬਸ। ਆਏ ਹਾਏ ਆਏ ਹਾਏ, ਹਾਂ ਐਂ ਭਜਾਈ ਫਿਰ ਉਹ ਵਿੱਚ ਟਰੈਕਟਰ ਜਿਹੜਾ ਨਾ ਘੁੰਮ ਕੇ ਚੱਲ ਵੇ, ਸਿੱਧੀ ਖੜੀ ਕਰ ਦੇ। ਇੱਕ ਆਹ ਖੜੀ ਆ, ਪਾ ਲਿਆ ਜੀ ਟਰਾਲਾ ਆਪਾਂ ਮਗਰ ਝੋਟੇ ਦੇ ਤੇ ਚੱਲੇ ਹੀ ਉਹ ਮਸ਼ੀਨ ਆਲੂ ਬਸ। ਚੱਲ ਕੇ ਹੋਣੇ ਮੱਕੀ ਬੰਬੂ ਮੈਨੂੰ ਲੱਗਦਾ ਭਰ ਗਿਆ ਵਾ, ਜਿਹੜੀ ਉਹ ਖੜੀ ਕਰਕੇ ਖੜੇ ਆ ਆਪ ਦੀ। ਕਰ ਲਿਆ ਸਟਾਰਟ ਇਹਨੂੰ ਆਪਾਂ ਸੈਲਰ 'ਚ ਲਾ ਕੇ ਆਉਣੇ ਆ ਟਰਾਲੀ ਆਪਣੀ ਜਿਹੜੀ ਖੜੀ ਕੀਤੀ, ਕਿਉਂਕਿ ਆਪਾਂ ਨੂੰ ਖਾਲੀ ਟਰਾਲੀ ਦੀ ਇੱਕ ਦੀ ਲੋੜ ਪੈ ਜਾਣੀ ਹੋਰ। ਤੇ ਇਹਨੂੰ ਲਾ ਕੇ ਆਪਾਂ ਫੇਰ ਆਉਣੇ ਆ। ਕਰਤਾ ਜੀ ਖੜਾ ਆਪਾਂ ਇਹਨੂੰ, ਇੱਥੇ ਲੱਗਾ ਜੀ ਪੱਖਾ ਲੱਗਣ। ਤੇ ਮੱਕੀ ਇਹ ਸਾਰੀ ਆਪਣੀ ਪਈ ਆ ਜਿਹੜੀ ਸਵੇਰ ਦੀ ਸਿੱਟੀ ਹੋਈ, ਕੱਲ ਜਿਹੜੀ ਵੱਢੀ ਸੀ ਸਾਰੀ। ਤੇ ਬਸ ਚੱਲਦੇ ਹੁਣ ਆਪਾਂ, ਚੱਲ ਕੇ ਦੂਜੀ ਟਰਾਲੀ ਲਦਾਉਣੇ ਆ ਉਹਨਾਂ ਚਿਰ, ਤੇ ਚਲੋ ਖਾਲੀ ਹੋ ਜੇ, ਉਹਨੂੰ ਲੈ ਜਾਂਗੇ ਫਿਰ ਆ ਕੇ। ਕਰ ਲਿਆ ਜੀ ਆਪਾਂ ਛੋਟਾ 60 ਵੀ ਆਪਣਾ ਸਟਾਰਟ, ਤੇ ਇਹਨੂੰ ਲੈ ਕੇ ਚੱਲਦੇ, ਪਾਉਣੇ ਆਪਾਂ ਟਰਾਲੀ ਇਹਦੇ ਮਗਰ ਆਪਣੇ ਤੇਜਪਾਲ ਭਾਜੀ ਵਾਲੀ ਜਿਹੜੀ ਖੜੀ ਆ ਆਪਣੇ ਕੋਲ, ਤੇ ਉਹ ਪਾ ਕੇ ਟਰਾਲੇ ਤੋਂ ਬਾਅਦ ਕਰਾਉਣੇ ਲੋਡ। ਉਹਨੇ ਚਿਰ ਨੂੰ ਖਾਲੀ ਹੋ ਜੂਗੀ ਜਿਹੜੀ ਆਪਾਂ ਛੱਡ ਕੇ ਆਂਦੀ ਆ, ਫਿਰ ਜਾ ਕੇ ਉਹਨੂੰ ਲੈ ਆਵਾਂਗੇ। ਤੇ ਮਿੱਤਰੋ ਇੱਕ ਉਹ ਪਾ ਲਈ ਆਪਾਂ ਟਰਾਲੀ ਵੀ, ਤੇ ਚੱਲੇ ਇਹਨੂੰ ਆਪਾਂ ਮਸ਼ੀਨ ਨਾਲ ਲੈ ਕੇ। ਚੱਲ ਪਿਆ ਜੀ ਉਹ ਕੰਡਾ ਵੀ ਆਪਣਾ ਨਾਲ ਹੀ, ਤੇ ਪੱਖਾ ਵੀ ਲੱਗੀ ਜਾਂਦਾ। ਬਸ ਕੰਮ ਪੂਰਾ ਓਕੇ ਆ, ਲੱਗੇ ਜਾਂਦੇ ਆ। ਲਓ ਜੀ, ਉਹ ਵੀ ਭਰ ਗਿਆ ਟਰਾਲਾ ਆਪਣਾ। ਤੇ ਜਿਹੜੀ ਸ਼ੈਲਰ ਤੋਂ ਟਰਾਲੀ ਸੀ ਖਾਲੀ ਕਰਕੇ ਲਿਆਂਦੀ, ਉਹ ਆਪਾਂ ਸ਼ੈੱਡ 'ਚ ਲਾਤੀ ਆ। ਉਹ ਲਾ ਜਾਣਗੇ ਟਰਾਲਾ ਆਪੇ ਸ਼ੈੱਡ 'ਚ, ਤੇ ਟਰਾਲਾ ਲਾ ਕੇ ਆਪੇ ਟਰਾਲੀ ਲੈ ਜਾਣਗੇ। ਦੋ ਟਰਾਲੀਆਂ ਭਰ ਕੇ ਫਿਰ ਬੱਸ ਕਰ ਦੇਣੀ ਅੱਜ। ਹੁਣੇ ਘਰੇ ਗਏ ਹੋਏ ਸੀ ਪਹਿਲਾਂ, 10 ਮਿੰਟ ਪੱਠੇ ਪੁੱਠੇ ਪਾ ਕੇ ਆਂਦੇ ਆ। ਲੱਗ ਗਿਆ ਇੱਧਰ ਰੋਟਾਵੇਟਰ ਮਾਰਨ, ਜਿੱਥੇ ਆਪਾਂ ਵੱਟਾਂ ਪਾਉਣੀਆਂ। ਤੇ ਇੱਧਰ ਆ ਵੀ ਲੱਗੇ ਹੋਏ ਬੰਨਾ ਬੁੰਨਾ ਸਾਫ਼ ਕਰਨ, ਵੱਟਾਂ ਵੁੱਟਾਂ ਪਾ ਦੇਣੀਆਂ ਵਾ, ਫਿਰ ਪਾਣੀ ਛੱਡਾਂਗੇ ਇੱਕ ਦੋ ਦਿਨਾਂ 'ਚ ਉਸ ਹਿਸਾਬ ਨਾਲ ਹੀ। ਤੇ ਉੱਧਰ ਵੀ ਚੱਲੀ ਜਾਂਦਾ ਕੰਮ, ਕਰੋ ਚੈੱਕ। ਉਹ ਭਰ ਚੱਲੀ ਆ, ਫਿਰ ਉਹ ਤੋਂ ਬਾਅਦ ਆਹ ਭਰਨੀ, ਫਿਰ ਆਪਾਂ ਬਸ ਬੰਦ ਕਰ ਦੇਣਾ ਕੰਮ ਸਵੇਰੇ ਸਹੀ। ਵੈਸੇ ਵੀ 6 ਵੱਜ ਗਏ ਆ। ਐ ਹੋਊਗਾ ਅੱਜ ਚਿੱਟਾ ਪੂਰਾ ਐਨ ਕੱਲ੍ਹ ਵਾਂਗੂ। ਐ ਰੰਗ ਬਦਲ ਕੇ ਆਉਣਾ ਮੂੰਹ ਦਾ। ਇਸੇ ਗੱਲੋਂ ਇਹਨੂੰ ਭਾਇਆ ਐਤਕੀ। ਮੈਨੂੰ ਕਹਿੰਦਾ ਸੀ, ਮੈਂ ਕਿਹਾ ਨਹੀਂ, ਤੁਸੀਂ ਲੱਗੇ ਰਹੋ ਆਪ ਹੀ, ਵੀ ਅਸੀਂ ਟਰਾਲੀਆਂ ਵਾਲੀ ਸਹੀ ਆ, ਟਰਾਲੀ ਬਣਾ ਲਓ, ਛੱਡ ਆਓ। ਬਾਅਦ ਚ ਚਲੋ ਕੱਦ ਚ ਤਾਂ ਕਰਨਾ ਹੀ ਪੈਣਾ ਨਾਲ ਮਾੜਾ ਮੋਟਾ, ਉਦੋਂ ਲੱਗੇ ਰਵਾਂਗੇ। ਜਿੱਦਾਂ ਵੀ ਹੋਊਗਾ ਹਿਸਾਬ ਕਿਤਾਬ, ਹਜੇ ਜਿੰਨਾ ਚਿਰ ਸਰਦਾ ਓਨਾ ਚਿਰ ਸਰ, ਇੱਧਰ ਹੀ ਘੱਟੇ ਤੋਂ ਦੂਰ। ਉਹ ਵੀ ਚੈੱਕ ਕਰੋ ਆਪਣਾ ਬੰਦਾ। ਐ ਫੇਰ ਕੱਲ੍ਹ ਵਰਗਾ ਹੋਇਆ ਵੇ ਉਹ। ਕੱਲ੍ਹ ਪਿਆ ਪਿਆ ਅੱਖਾਂ ਬੰਦ ਕਰਕੇ ਚਲਾਉਣ ਡਿਆ, ਉਹ ਹਿਸਾਬ ਆ। ਕਰੋ ਚੈੱਕ, ਸਾਰੇ ਪਾਸੇ ਬੰਦੇ ਹੀ ਬੰਦੇ ਆ। ਹੱਲੇ ਕੁਛ ਵੀ ਨਹੀਂ ਗੇ।
25 ਕੁ ਜਣੇ ਵੀ ਨਹੀਂ ਹੋਣੇ ਸਾਰੇ ਪਾ ਕੇ ਇੱਥੇ ਜਿਹੜੇ ਇਸ ਟਾਈਮ ਇਸ ਮੋਟਰ 'ਤੇ ਲੱਗੇ ਹੋਏ ਹੁਣ। ਤੇ ਆਲੂਆਂ ਦੇ ਟਾਈਮ ਪਤਾ ਲੱਗਦਾ, ਜਿਨ੍ਹਾਂ ਨੇ ਤਾਂ ਪਹਿਲੇ ਵਲੌਗ ਵੇਖੇ ਹੋਣਗੇ ਉਹਨਾਂ ਨੂੰ ਪਤਾ ਹੋਣਾ। ਐਤਕੀ 60-70 ਜਣੇ ਸੀ, 80-80 ਬੰਦੇ ਜਿੱਦਾਂ ਲੇਬਰ ਦੇ ਹੁੰਦੇ ਉਦੋਂ, ਤੇ ਕੱਲਾ ਕੱਲਾ ਦਾ ਐਂ ਧਿਆਨ ਰੱਖਣਾ ਸਾਂਭਣਾ ਪਤਾ ਲੱਗਦਾ, ਬੱਸ ਕਰਾ ਦਿੰਦੇ ਸ਼ਾਮਾਂ ਤੱਕ। ਦੇਖ ਸਕਦੇ ਹੋ ਤੁਸੀਂ ਹਾਲ ਕੀ ਬਣਿਆ ਪਿਆ। ਤੇ ਸਾਨੂੰ ਇੱਥੇ ਚਾੜਿਆ ਲੀਚੀ ਦੇ ਬੂਟੇ ਤੇ, ਉਹ ਬੈਠਾ ਸੀ ਸਾਨੂੰ ਸਿਰ ਥੱਲੇ ਲੀਚੀਆਂ ਇਕੱਠੀਆਂ ਕਰਨ, ਉੱਤੋਂ ਤੋੜ ਤੋੜ ਮੈਂ ਸਿੱਟੀ ਜਾਂਦਾ ਵਿਚਾਰਾ।
ਇਹ ਤੋਤਾ ਟੁੱਕ ਟੁੱਕੀ ਜਾਂਦਾ ਵਾ।
ਹੈਂ
ਇਹ ਉਸ ਤੋਤਾ ਟੁੱਕ ਟੁੱਕ।
ਓ ਜਾ, ਚੱਲ ਜਾ ਚੱਲ ਜਾ, ਗਲਤ ਗੱਲਾਂ ਨਹੀਂ ਕਰੀਦੀਆਂ। ਬੁਰਾ ਹਾਲ ਕੀਤਾ ਪਿਆ ਵਾ। ਕਹਿੰਦੇ ਵੀ ਤੁਸੀਂ ਹੁਣ ਵਿਹਲੇ ਹੋ ਗਏ ਆ, ਚਲੋ ਇੱਕ ਟਰਾਲੀ ਰਹਿ ਗਈ ਆ ਭਰਨ ਵਾਲੀ, ਤੇ ਉਹ ਆ ਜੂਗੀ ਭਰ ਕੇ ਆਪੇ ਲੈ ਆਉਣੀ ਅਸੀਂ, ਤੇ ਤੁਸੀਂ ਆਹ ਕੰਮ ਨਿਬੇੜੋ।
ਅਸੀਂ ਵੇਚਣੀਆਂ ਨੀ ਗੀਆਂ।
ਹੈਂ ਕਿੱਦਾਂ ਚੱਲੀ ਜਾਂਦਾ ਈ ਉਹ। ਤੇ ਬੱਸ ਦਾ ਮੁੜਕਾ ਦੇਖ ਸਕਦੇ ਤੁਸੀਂ, ਸਾਰਾ ਸਰੀਰ ਭਿੱਜ ਚੁੱਕਾ ਵਾ। ਲਓ ਵੀ ਮਿੱਤਰੋ ਕਰੋ ਚੈੱਕ, ਆਹ ਸਾਰਾ ਪਲਾਟ ਆ ਉੱਧਰੋਂ ਉਹ ਉੱਧਰ ਤੱਕ ਆਪਣਾ ਸਾਰਾ ਵੱਢਿਆ ਗਿਆ ਜੀ ਉਹ। ਠੀਕ ਆ, ਤੇ ਅੱਜ ਆਪਾਂ ਇੱਥੇ ਹੁਣ ਬੱਸ ਕਰ ਦੇਣੀ ਆ ਜੇ, ਫੇਰ ਇੱਕ ਦੋ ਦਿਨਾਂ ਤੱਕ ਵੇਖਦੇ ਆ, ਫੇਰ ਵੱਢਾਂਗੇ ਦੁਬਾਰਾ। ਆ ਗਏ ਆਪਾਂ ਮਿੱਤਰੋ ਸ਼ੈੱਡ ਤੇ ਦੁਬਾਰਾ ਆ ਗਏ, ਆਖਰੀ ਟਰਾਲੀ ਵੀ ਆ ਗਈ ਲੋਡ ਹੋ ਕੇ, ਚੱਕੋ। ਤੇ ਤਿੰਨ ਬੈਲਾਂ ਭਰੀਆਂ ਖੜੀਆਂ ਸੀ ਕੱਲ੍ਹ ਵਾਂਗੂ, ਕਰੋ ਚੈੱਕ। ਜਾਣ ਦੋ ਪਿੱਛੇ ਥੋੜੀ ਜੀ। ਬਹੁਤ ਆ ਬਹੁਤ ਆ ਬਹੁਤ ਆ। ਚਾਰੇ ਕਰਤੀਆਂ ਖੜੀਆਂ। ਵੱਡਾ ਟਰੈਕਟਰ ਆਪਣਾ ਹਜੇ ਭਾਜੀ ਲੱਗਾ ਹੋਇਆ ਰੂਟਾਵੇਟਰ ਮਾਰਨ। ਤੇ ਜਿੰਨੀ ਆਪਣੀ ਵੱਢਣ ਵਾਲੀ ਸੀ ਮੱਕੀ ਉਹ ਲਈ ਆਪਾਂ ਵੱਢ, ਪੱਕੀ ਹੋਈ। ਹੁਣ 2-4 ਦਿਨਾਂ ਦਾ ਗੈਪ ਆ ਕੇ ਫੇਰ ਸ਼ੁਰੂ ਕਰਾਂਗੇ। ਤੇ ਬਾਕੀ ਖੜਾ ਮੈਂ ਇੱਥੇ। ਲਓ ਜੀ, ਇਹਨੂੰ ਵੀ ਕਰਤੀ ਅੱਜ ਆਪਾਂ ਬਾਏ ਬਾਏ 2-3 ਦਿਨਾਂ ਲਈ। ਤੇ ਬਾਕੀ ਆਪਾਂ ਵਲੌਗ we and ਕਰਦੇ ਹਾਂ। ਪਰਨੇ ਪਰਨੇ ਦਾ ਪਤਾ ਨਹੀਂ ਕੀ ਬਣਿਆ ਪਿਆ ਸੀ ਉਹ। ਤੇ ਚਲੋ ਠੀਕ ਆ, ਓਕੇ ਮੇਰਾ ਵੀਰ ਸਾਰੇ। ਬਾਕੀ ਵੀਡੀਓ ਨੂੰ ਲਾਈਕ ਲੂਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਮੁੰਟ ਕਰ ਦਿਆ ਕਰੋ। ਤੇ ਚੈਨਲ ਨੂੰ ਜਿੰਨੇ ਵੀ ਨਵੇਂ ਵੀਰ ਜੁੜਦੇ ਆ ਸਾਰੇ, ਜਿਹੜਾ ਵੀ ਦੇਖਦਾ ਵਾ ਮੇਰਾ ਵੀਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ। ਓਕੇ ਜੀ, ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ।